ਵਿਜੀਲੈਂਸ ਦੀ ਟੀਮ ਨੇ ਬਰਨਾਲਾ ਵਿੱਚ ਇੱਕ ਮਹਿਲਾ ਏਐਸਆਈ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕੀਤਾ ਕਾਬੂ। ਥਾਣਾ ਸੈਨਾ ਵਿਖੇ ਤੈਨਾਤ ਏਐਸਆਈ ਮੀਨਾ ਰਾਣੀ ਨੂੰ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕੀਤਾ ਗਿਆ ਕਾਬੂ। ਸ਼ਿਕਾਇਤਕਰਤਾ ਔਰਤ ਦੇ ਲੜਕੇ ਨੇ ਇੱਕ ਲੜਕੀ ਨਾਲ ਪ੍ਰੇਮ ਵਿਆਹ ਕਰਵਾ ਲਿਆ ਸੀ, ਜਿਸ ਦਾ ਮਾਮਲਾ ਅਦਾਲਤ ਵਿੱਚ ਦਰਜ ਹੈ। ਇਸ ਮਾਮਲੇ ਵਿੱਚ ਮਹਿਲਾ ਏਐਸਆਈ ਨੇ ਸ਼ਿਕਾਇਤਕਰਤਾ ਦੇ ਪਰਿਵਾਰ ਨੂੰ ਡਰਾ ਧਮਕਾ ਕੇ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਕੀਤੀ ਸੀ ਮੰਗ। ਵਿਜੀਲੈਂਸ ਦੀ ਟੀਮ ਨੇ ਆਰੋਪੀ ਔਰਤ ਨੂੰ ਸੈਨਾ ਥਾਣੇ ਤੋਂ ਰੰਗੇ ਹੱਥੀਂ ਕੀਤਾ ਗਿਆ ਕਾਬੂ। ਵਿਜੀਲੈਂਸ ਨੇ ਮੁਕੱਦਮਾ ਦਰਜ ਕਰਕੇ ਏਐਸਆਈ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਏਐਸਆਈ ਨੇ ਜੀ, ਐਲਆਰ ਮੀਨਾ ਰਾਣੀ ਜੀ। ਇਹ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਥਾਣਾ ਸੈਣਾ ਤੋਂ ਅਰੈਸਟ ਕੀਤਾ ਜੀ ਆਪਾਂ। ਮਨਪ੍ਰੀਤ ਕੌਰ ਪਤਨੀ ਬੰਸਾ ਸਿੰਘ ਵਾਸੀ ਬਰਨਾਲਾ ਨੇ ਨਾ ਆਪਣੇ ਕੋਲ ਇੱਕ ਦਰਖਾਸਤ ਦਿੱਤੀ ਸੀ ਵੀ ਉਹਦੇ ਬੇਟੇ ਨੇ ਲਵ ਮੈਰਿਜ ਕਰਵਾਈ ਹੈ ਜੀ ਜਗਦੀ ਜਗਮੀਤ ਕੌਰ ਨਾਂ ਦੀ ਲੜਕੀ ਨਾਲ, ਔਰ ਉਹ ਕੋਰਟ ਨੇ ਰਜਿਸਟਰਡ ਕੀਤੀ ਹੋਈ ਲਵ ਮੈਰਿਜ। ਇਹ ਉਹਨੂੰ ਸਿਰਫ ਬਸ ਆਪਣੇ ਦਬਕੇ ਮਾਰ ਕੇ ਹੀ ਕਹਿ ਰਹੀ ਸੀ ਵੀ ਮੈਂ ਤੈਨੂੰ ਅਰੈਸਟ ਪਾਊਂ, ਤੇਰੀ ਤੇਰੇ ਤੇ ਪਰਚਾ ਦਰਜ ਕਰੂੰਗੀ, ਤੇ ਨਹੀਂ ਮੈਨੂੰ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਦਿਓ। ਲੇਕਿਨ ਉਹਦੇ ਕੋਲ ਪੰਜ ਹਜ਼ਾਰ ਹੀ ਕਲੈਕਟ ਹੋ ਸਕੇ ਨੇ ਜੀ। ਉਹ ਪੰਜ ਹਜ਼ਾਰ ਦੇਣ ਅੱਜ ਪਹੁੰਚੀ ਸੀ ਜੀ ਤੇ ਆਪਾਂ ਇਹਨੂੰ ਅਰੈਸਟ ਕੀਤਾ, ਰੈੱਡ ਹੈਂਡਡ ਇਹਨੂੰ ਆਪਾਂ ਕੈਚ ਕੀਤਾ ਜੀ।
ਕੀ ਅਗਲੀ ਕਾਰਵਾਈ ਰਹੂਗੀ ਸਰ?
ਅਗਲੀ ਕੇਸ ਰਜਿਸਟਰਡ ਹੋ ਗਿਆ ਜੀ, ਬਸ ਕੇਸ ਰਜਿਸਟਰਡ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਕਰਾਂਗੇ ਜੀ। ਜੋ ਅੱਗੇ ਕੋਈ ਮਤਲਬ ਫਰਦਰ ਕੋਈ ਹੋਇਆ ਇਹਨਾਂ ਨੇ ਕੋਈ ਕ੍ਰਾਈਮ ਦਾ, ਉਹਦੇ ਵਿੱਚ ਉਸ ਹਿਸਾਬ ਨਾਲ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ।